ਸਮੇਂ ਦੀ ਘਾਟ ਕਾਰਨ, ਨਹੀਂ ਤਾਂ ਸਾਡੇ ਜਿਹੜੇ ਆ ਕਰੀਮ ਬੈਠੀ ਆਪਾਂ, ਕੱਲੇ ਕੱਲੇ ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਉੱਥੇ 13 ਮਹੀਨੇ ਕੀ ਚੱਲਿਆ ਜਥੇਬੰਦੀਆਂ ਦੇ ਅੰਦਰ, ਮੋਰਚਾ ਉਠਾਉਣ ਵਾਲੇ ਦਿਨ ਕੀ ਚੱਲਿਆ, ਮੋਰਚਾ ਲਾਉਣ ਵਾਲੇ ਦਿਨ ਕੀ ਚੱਲਿਆ। ਇਹ ਕੱਲੇ ਕੱਲੇ ਸਾਡੇ ਆ ਕਰੀਮ ਦੇ ਕੋਲੇ ਹੋਣੇ ਚਾਹੀਦੇ। ਪਹਿਲੀ ਗੱਲ ਤਾਂ ਦਿੱਲੀ ਜਾਣ ਵੇਲੇ ਸਾਰੀਆਂ ਜਥੇਬੰਦੀਆਂ ਨਹੀਂ ਸੀ ਚਾਹੁੰਦੀਆਂ ਦਿੱਲੀ ਜਾਇਆ ਜਾਵੇ। ਕੁਝ ਜਥੇਬੰਦੀਆਂ, ਜਿਹਦੇ ਵਿੱਚੋਂ ਮੋਹਰੀ ਆਪਣੀ ਜਥੇਬੰਦੀ ਹੈ, ਜਿਹੜੀ ਦੀ ਸਮਝ ਇਹ ਸੀ ਕਿ ਦਿੱਲੀ ਘੇਰੇ ਤੋਂ ਬਿਨਾਂ ਇਹ ਕਾਨੂੰਨ ਵਾਪਸ ਨਹੀਂ ਹੁੰਦੇ। ਜਿਹੜੀ ਸਭ ਤੋਂ ਵੱਡੀ ਜਥੇਬੰਦੀ ਕਹਾਉਂਦੀ ਆਪਣੇ ਆਪ ਨੂੰ ਉਗਰਾਹਾਂ ਦੀ, ਉਹ ਦਿੱਲੀ ਜਾਣ ਨੂੰ ਬਿਲਕੁਲ ਹੀ ਤਿਆਰ ਨਹੀਂ ਸੀ। ਉਹਨਾਂ ਨੂੰ ਲੋਕ ਕੁੱਟ ਕੇ ਲੈ ਕੇ ਗਏ ਮੂਹਰੇ ਲਾ ਕੇ। ਝੰਡੇ ਪਾੜ ਕੇ ਸਿੱਟੇ, ਬੈਨਰ ਪਾੜ ਕੇ ਸਿੱਟੇ, ਬੈਜ ਲਾਹ ਕੇ ਸਿੱਟੇ ਕਿ ਜਾਂ ਤਾਂ ਚੱਲੋ ਤੇ ਨਹੀਂ ਅਸੀਂ ਚੱਲੇ ਹਾਂ। ਫੇਰ ਗਏ ਸੀ ਉਹ। ਜਾਣੀ ਜਥੇਬੰਦੀਆਂ ਦੀ ਸਮਝ ਨੂੰ ਪਰਖਣਾ ਬਹੁਤ ਜ਼ਰੂਰੀ ਹੈ ਜੀ। ਰੇਲਵੇ ਲਾਈਨਾਂ ਦਾ ਸਵਾਲ ਸੀ, ਜਦੋਂ ਪੰਜਾਬ 'ਚ ਬੈਠੇ ਸੀ, ਬਹੁਤ ਵਾਰੀ ਵਿਚਾਰ ਆਇਆ ਕਿ ਰੇਲਵੇ ਲਾਈਨਾਂ ਛੱਡ ਦਿਓ, ਪਰ ਤੁਹਾਡੀ ਜਥੇਬੰਦੀ ਹੈ ਜਿਹਦਾ ਇਹ ਵਿਚਾਰ ਸੀ ਕਿ ਜਦ ਤੱਕ ਕਾਨੂੰਨ ਰੱਦ ਨਹੀਂ ਹੁੰਦੇ, ਇਹਨਾਂ ਨੂੰ ਛੱਡਣਾ ਨਹੀਂ। ਸੈਂਟਰ ਦਾ ਮਹਿਕਮਾ ਇਹ ਤੇ ਦਾਬ ਬਣਾ ਕੇ ਹੀ ਰੱਖਣੀ ਹੈ। ਉਹ ਸਫਲਤਾ ਹਾਸਲ ਕੀਤੀ ਹੈ। ਬੇਸ਼ੱਕ 2 ਮਹੀਨੇ ਰੋਕੀ ਰੱਖੀਆਂ ਤੇ ਬੇਸ਼ੱਕ ਛੱਡ ਕੇ ਆਪਾਂ ਰੇਲਵੇ ਪਾਰਕਾਂ 'ਚ ਬੈਠੇ, ਬਹੁਤ ਕਾਮਯਾਬੀ ਨਾਲ ਮਤਲਬ ਜਿਹੜੀ ਆਪਣੀ ਸਮਝ ਸੀ ਉਹ ਨਿਕਲੀ। ਹੁਣ ਸਵਾਲ ਉੱਠਦਾ ਕਿ 13 ਮਹੀਨੇ ਲਮਕ ਕਿਉਂ ਗਿਆ ਮੋਰਚਾ? ਅੱਗੇ ਵੀ ਮੋਰਚੇ ਲਾਉਣੇ ਆਪਾਂ, ਤੁਸੀਂ ਵੀ ਲਾਉਣੇ ਆ, ਕਿਸੇ ਨੇ ਬਲਾਕ ਪੱਧਰ ਦਾ, ਕਿਸੇ ਨੇ ਪਿੰਡ ਪੱਧਰ ਦਾ, ਕਿਸੇ ਨੇ ਜ਼ਿਲ੍ਹਾ ਪੱਧਰ ਦਾ, ਕੋਈ ਸਟੇਟ ਪੱਧਰ ਦਾ। ਮੋਰਚੇ ਲਮਕਦੇ ਕਿਉਂ ਆ? ਤਿੰਨ ਕਾਨੂੰਨ ਬਣਾਉਣ ਵੇਲੇ ਘੱਟੋ ਘੱਟ ਤੋਮਰ ਮੰਨਿਆ ਸੀ ਸਾਡੇ ਕੋਲੇ, ਜਿਹੜਾ ਖੇਤੀਬਾੜੀ ਮੰਤਰੀ ਹੈ, ਕਹਿੰਦਾ ਸਾਨੂੰ 20 ਸਾਲ ਲੱਗ ਗਏ ਆਹ ਤਿੰਨ ਕਾਨੂੰਨ ਬਣਾਉਣ ਤੇ, ਵੀ ਕਿਵੇਂ ਕਬਜ਼ਾ ਕਰਕੇ ਜ਼ਮੀਨਾਂ ਤੇ, ਫਸਲਾਂ ਤੇ। ਤੇ ਹੋਰ ਉੱਥੋਂ ਪਤਾ ਲੱਗਿਆ ਸੀ ਕਿ ਕਿੰਨੀਆਂ ਵਿਉਂਤਬੰਦੀਆਂ ਪਹਿਲਾਂ ਲੱਗ ਜਾਂਦੇ ਬਣਾਉਣ। ਉਹਨਾਂ ਦਾ ਇਹ ਸੀ ਕਿ ਰੱਦ ਨਾ ਕੀਤੇ ਜਾਣ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਨੂੰ ਇੱਥੋਂ ਮੋੜ ਦਿੱਤਾ ਜਾਵੇ। ਸਭ ਤੋਂ ਪਹਿਲਾਂ ਲਿਆਏ ਕਿ ਤੁਸੀਂ ਦੱਸੋ ਇਹਦੇ ਵਿੱਚ ਰੱਦੋ ਬਦਲ ਕੀ ਕਰਾਉਣੀ ਹੈ, ਕੋਈ ਸ਼ਬਦ ਕਢਾਉਣਾ, ਕੋਈ ਲਾਈਨ ਕਟਾਉਣੀ ਹੈ, ਕੋਈ ਪੂਰਾ ਪੇਜ ਕਟਾਉਣਾ, ਅਸੀਂ ਉਵੇਂ ਕਰ ਦਿੰਦੇ ਹਾਂ ਜਿਵੇਂ ਤੁਸੀਂ ਕਹੋਗੇ। ਪਰ ਜਿਹੜੇ ਆਪਾਂ ਕਾਨੂੰਨ ਇਹ ਪੜ੍ਹੇ ਸੀ ਤਿੰਨੇ, ਉਹਨਾਂ ਦਾ ਇਹ ਸੀ ਵੀ ਇੱਕ ਦੂਜੇ ਨਾਲ A ਤੋਂ ਲੈ ਕੇ Z ਤੱਕ ਅੱਖਰ ਅੱਖਰ ਜੁੜਿਆ ਹੋਇਆ ਸੀ ਕਿ ਇੱਕ ਕੱਟਦੇ ਸੀ ਸਾਰਾ ਖਤਮ ਹੁੰਦਾ ਸੀ, ਇੱਕ ਪਾ ਦਿੰਦੇ ਸੀ ਤੇ ਸਾਰਾ।